ਉਧਰ Ludhiana Toll Plaza ਤੇ ਸ਼ਿਵ ਸੈਨਾ ਆਗੂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਪੈਸੇ ਮੰਗਣ ਤੇ ਟੋਲ ਤੇ ਕੰਮ ਕਰਨ ਵਾਲੀ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ ਔਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਅਜਿਹੇ ਕਈ ਵਾਰ ਮਾਮਲੇ ਸਾਹਮਣੇ ਆਏ ਨੇ ਕਿ ਟੋਲ ਨਾ ਅਦਾ ਕਰਨਾ ਪਏ, ਇਸ ਲਈ ਗੁੰਡਾਗਰਦੀ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ। ਔਰ ਹੁਣ Ludhiana Toll Plaza ਤੇ ਸ਼ਿਵ ਸੈਨਾ ਆਗੂ ਦੀ ਇਹ ਗੁੰਡਾਗਰਦੀ, ਬਦਤਮੀਜ਼ੀ ਦੇਖਣ ਨੂੰ ਮਿਲੀ ਹੈ। ਇੱਥੇ ਯਕੀਨਨ ਜਦੋਂ ਟੋਲ ਤੋਂ ਲੰਘਣਾ ਸੀ ਤੇ ਪੈਸੇ ਮੰਗੇ ਗਏ, ਤਾਂ ਪੈਸੇ ਮੰਗਣ ਤੇ ਟੋਲ ਤੇ ਕੰਮ ਕਰਨ ਵਾਲੀ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਦੱਸਦੀ ਕਿ ਕੁੜੀ ਨੂੰ ਗਾਲਾਂ ਕੱਢੀਆਂ ਗਈਆਂ, ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਗਈ। ਰੋਕੇ ਜਾਣ ਤੇ ਰਾਹਗੀਰ ਦੇ ਨਾਲ ਵੀ ਇਹ ਸ਼ਿਵ ਸੈਨਾ ਦਾ ਆਗੂ ਜਿਹੜਾ ਹੈ ਉਹ ਉਲਝਦਾ ਹੋਇਆ ਵਿਖਾਈ ਦਿੱਤਾ ਹੈ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਧੱਕੇ ਦੇ ਨਾਲ ਬੈਰੀਅਰ ਚੁੱਕ ਕੇ ਗੱਡੀ ਕੱਢ ਕੇ ਇੱਥੋਂ ਦੀ ਚਲਾ ਗਿਆ। ਖੁਦ ਨੂੰ ਸ਼ਿਵ ਸੈਨਾ ਦਾ ਪ੍ਰਧਾਨ ਦੱਸ ਰਿਹਾ ਸੀ ਇਹ ਆਗੂ ਲਖਵੀਰ ਸਿੰਘ, ਜਿਸ ਦੇ ਵੱਲੋਂ ਇੱਥੇ ਬਦਤਮੀਜ਼ੀ ਕੀਤੀ ਗਈ, ਗੁੰਡਾਗਰਦੀ ਸ਼ਰੇਆਮ ਕੀਤੀ ਗਈ। ਸੋ ਇੱਥੇ ਟੋਲ ਨਾ ਅਦਾ ਕਰਨਾ ਪਏ, ਜਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਹੰਗਾਮਾ ਇਹਨਾਂ ਆਗੂਆਂ ਵੱਲੋਂ ਕੀਤਾ ਜਾਂਦਾ ਹੈ, ਧੌਂਸ ਦਿਖਾਈ ਜਾਂਦੀ ਹੈ। ਜਿਹੜੇ ਕੰਮ ਕਰ ਰਹੇ ਨੇ, ਆਪਣੀ ਡਿਊਟੀ ਕਰ ਰਹੇ ਨੇ, ਉਹਨਾਂ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਔਰ ਇੱਥੇ ਕੁੜੀ ਜਿਹੜੀ ਮੁਲਾਜ਼ਮ ਸੀ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਇੱਥੇ ਤੱਕ ਕਿ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਔਰ ਬਕਾਇਦਾ ਇਥੋਂ ਦੀ ਇਹ ਰਵਾਨਾ ਆਪਣੀ ਗੱਡੀ ਲੈ ਕੇ ਜਾਂਦੇ ਹੋਏ ਨਜ਼ਰ ਆਏ।
ਬਕਵਾਸ ਕਰਨਾ।
ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਮੇਰਾ ਸ਼ਿਵ ਸੈਨਾ ਦਾ ਪ੍ਰਧਾਨ ਆ, ਕਹਿੰਦੀ ਬਕਵਾਸ ਕਰਨਾ ਪਾਣੀ ਬੰਦ ਕਰ। ਬਕਵਾਸ ਤੂੰ ਕਰ ਰਿਹਾ ਹੈ?
ਕਾਰ ਗੱਡੀ।
ਬਕਵਾਸ ਤੂੰ ਗੋਲੀ ਮਾਰੀ ਤੇ ਬੰਦ ਕਰਨਾ। ਬੋਲੋ ਨੂੰ ਇਹ ਗੱਡੀ ਆ ਆ ਕਰ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਆ ਕਰ ਹਾਂ ਤੂੰ ਕਰ ਮੈਂ ਚੱਲਦੀ
ਭਾਜੀ।
ਸ਼ਿਵ ਸੈਨਾ ਦਾ ਕੰਮ ਕਿਉਂ ਨੀ ਚੱਲਦਾ? ਮੈਂ ਪ੍ਰਧਾਨ ਜੀ, ਮੈਂ ਕਿਹਾ ਮੈਂ ਸ਼ਿਵ ਸੈਨਾ ਦਾ ਪ੍ਰਧਾਨ ਆ।
ਜੀ।
ਕਹਿੰਦਾ ਬਾਰੇ ਬੰਦ ਕਰ ਗਾਂ ਦਾ।
ਅੱਛਾ ਜੀ।
ਤੂੰ ਬੰਦਿਆ ਆਉਂਦਾ
ਨਹੀਂ। ਨਹੀਂ।
ਉਹਦਾ ਮਤਲਬ ਹੈਗਾ ਗੱਲ ਕਰਨ ਦਾ? ਉਹਨੂੰ ਕੋਈ ਗੱਲ ਕੱਢੀ ਆ? ਤੂੰ ਉਹਦੇ ਨਾਲ ਤੂੰ ਕੌਣ ਹੈ? ਚੱਲ ਤੂੰ ਕੰਮ ਕਰਦਾ ਕਿ ਤੂੰ ਕੁੜੀ ਦਾ ਪ੍ਰਧਾਨ ਆ।
ਮੈਮ, ਮੈਮ, ਕੀ ਹੋਇਆ ਕੀ ਹੈ? ਮੈਮ, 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 ਕੀ ਗੱਲ ਕੀ ਹੋਈ ਹੈ, ਦੱਸੋਗੇ ਥੋੜਾ ਜਿਹਾ? ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ।
ਉਹਨਾਂ ਕੋਲ ਸ਼ਿਵ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈਗੀ, ਪੇਮੈਂਟ ਲੱਗਣੀ ਆ। ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਚੱਲਦਾ, ਉੱਚੀ ਉੱਚੀ ਬਹੁਤ ਜ਼ਿਆਦਾ ਬੋਲਣ ਲੱਗ ਪਏ। ਮੈਂ ਕਿਹਾ ਸਰ, ਤੁਸੀਂ ਆਰਾਮ ਨਾਲ ਗੱਲ ਕਰੋ, ਮੈਂ ਤੁਹਾਨੂੰ ਕੁਛ ਗਲਤ ਹੀ ਨਹੀਂ ਕਿਹਾ ਹੈਗਾ। ਜੇ ਮੈਂ ਤੁਹਾਨੂੰ ਕੁਛ ਗਲਤ ਕਿਹਾ, ਤੁਸੀਂ ਆਫਿਸ ਜਾ ਕੇ ਗੱਲ ਕਰ ਲਓ। ਕਹਿੰਦਾ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਉਹ ਗਾਲਾਂ ਕੱਢਣ ਲੱਗ ਪਿਆ, ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ।
ਤੇ ਬਸ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ ਸੀਗੀ ਕਿ ਇੱਥੇ ਨਹੀਂ ਐਗਜ਼ੈਂਪਸ਼ਨ ਹੈਗੀ। ਮੈਂ ਫਾਲਤੂ ਉਹਨੂੰ ਕੁਛ ਨਹੀਂ ਬੋਲਦੀ ਸੀਗੀ, ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਲੱਗ ਪਿਆ, ਪਰ
ਮੈਮ, ਤੁਹਾਡੇ ਨਾਲ ਮਿਸਬਿਹੇਵ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਕੀ ਚਾਹੁੰਦੇ ਕਿਉਂ? ਸਰਕਾਰ ਤੋਂ ਕੀ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸਾਡੀ ਸੇਫਟੀ ਹੋਵੇ ਸਾਡੇ ਕੋਲ, ਤੇ ਬਸ ਉਹਨੂੰ
ਜੋ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ, ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉੱਦਾਂ ਹੀ ਭੱਜ ਗਏ ਨੇ?
ਉਹ ਬੈਰੀਕੇਡ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ, ਬੈਰੀਕੇਡ ਸਾਈਡ ਕਰਕੇ ਉਹ ਚੱਲ ਗਏ।
ਤੇ ਆਪਣਾ ਪੈਸੇ ਵਗੈਰਾ ਦੇ ਕੇ ਗਏ ਤੁਹਾਨੂੰ?
ਨਹੀਂ ਸਰ, ਕੁਛ ਨਹੀਂ ਦੇ ਕੇ ਗਏ।
ਯਾਨੀ ਧੱਕਾ ਕਰਕੇ ਗਏ ਹੈਗੇ ਆ।
ਹਾਂਜੀ ਸਰ।
ਨਾਲ ਨਾਲ ਇਹ ਵੀ ਦੇਖਿਆ ਜਾਨੀ ਆਪਣਾ ਬੈਰੀਏਟਰ ਵੀ ਯਾਨੀ ਚੱਕ ਕੇ ਗਏ ਹੈਗੇ ਉਹ।
ਬੂਮ ਵੀ ਤੋੜ ਗਏ ਜੀ ਉਹਦੇ।
ਬੂਮ ਵੀ ਤੋੜ ਕੇ ਗਏ, ਬੈਰੀਕੇਡ ਸਾਈਡ ਕਰਕੇ ਆਪਣੇ ਆਪ ਹੀ ਉਹ ਚੱਲ ਗਿਆ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਊਗੀ ਇਸ ਮਾਮਲੇ 'ਚ?
ਹਾਂਜੀ ਸਰ, ਕੀਤੀ ਜਾਵੇ।
ਕਾਰਡ ਦਿਖਾ ਰਿਹਾ ਸੀ, ਬੱਚੀ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ। ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੇ ਅਗੇਂਸਟ ਐਕਸ਼ਨ ਵੀ ਲਵਾਂਗੇ। ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ, ਤੇ ਸ਼ਾਇਦ ਮੀਡੀਆ ਤੁਸੀਂ ਸਾਹਮਣੇ ਹੀ ਸੀ। ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ, ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ। ਠੀਕ ਆ ਜੀ। ਇਹ ਸਟਾਫ, ਇਹ ਕੁੜੀਆਂ ਵੀ ਘਰੋਂ ਕੰਮ ਕਰਨ ਹੀ ਆਉਂਦੀਆਂ ਆ। ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ। ਉੱਥੇ ਸਾਰਾ ਸਟਾਫ ਹੁੰਦਾ, ਸਾਰੇ ਪੰਜਾਬੀ ਸਟਾਫ ਆ ਆਪਣਾ। ਠੀਕ ਆ ਜੀ। ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ, ਤੇ ਆਪਾਂ ਇਹੀ ਕਹਿਣਾ ਚਾਹੁੰਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਿਸਾਬ ਨਾਲ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ, ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ।